ਗਰੀਬ ਦੀ ਵੱਧਵਾ ਤੋਂ ਬੱਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਟ ਰਹਾ ਹੈ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਦਾ ਇੱਥੇ ਯਾਰ ਕੋਈ ਆਫਤ ਦਾ ਜ਼ਮਾਨਾ ਹੀ ਨਹੀਂਗਾ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਮੈਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਆ ਇਹਨਾਂ ਦੇ ਬੰਦੇ ਬਣਨਾ ਨੇ ਖੇਤਰਾਂ ਤੋਂ ਬਿਨਾ ਹਾਂ ਔਰ ਤੁਸੀਂ ਕੁਝ ਨਹੀਂ ਬਣਨੇ ਖੇਤਰ ਦੇਖਿਓ ਇਹ ਤੁਹਾਡਾ ਨਾਂ ਹੀ ਇਦਾਂ ਦਾ ਹਾਂਜੀ ਤੇ ਫਿਰ ਤੁਸੀਂ ਰੱਥ ਵਾਲੇ ਆ ਤੇ ਫਿਰ ਤੁਹਾਨੂੰ ਅਰਜੁਨ ਨੂੰ ਲਿਆਉਣ ਲਈ ਥੋੜਾ ਤਕਲੀਫ ਹੋਣੀ ਠੀਕ ਹੈ ਹਾਂ ਜੇ ਖਾਲਾ ਜੀ ਨੂੰ ਠੀਕ ਹੈ ਜੀ ਕ੍ਰਿਸ਼ਨ ਨੇ ਰੱਥ ਚ ਲਾਇਆ ਸੀ ਤੇ ਅਰਜੁਨ ਨੇ ਤੀਰ ਚਲਾਏ ਸੀ ਹਾਂ ਤੇ ਰੱਥ ਚ ਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ ਹੁੰਦੀ ਹੈ ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ ਨਹੀਂ ਜੀ ਥੱਕਣ ਲੱਗੀ ਹੈ ਡਰਨ ਲੱਗੀ ਕਿਸੇ ਤੋਂ ਨਹੀਂ ਨਹੀਂ ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ ਨਾ ਨੂੰ ਕਰ ਲਿਓ ਸਾਰਿਆਂ ਦੇ ਨੋਟ ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਸਾਬਤ ਹਾਂ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਣਾ ਹੈ ਹਾਂਜੀ ਦੱਸਦੇ ਤੂੰ ਕਿ ਯੁੱਗ ਪਲਟਣ ਲੱਗਾ ਹੁਣ ਧੰਨਵਾਦ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ ਫਿਰ ਯੁੱਗ ਪਲਟਦਾ ਹੁੰਦਾ ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਸਭ ਤੋਂ ਅੱਗੇ ਹੁੰਦੇ ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਪਿੱਛੇ ਚੱਲ ਜਾਂਦੇ ਹੁੰਦੇ ਆ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ ਉਨੇ ਰੋਟੀ ਖਾਣ ਜੋਗੇ ਕਰਤੇ ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨ ਮੇਰੀ ਬੋਲੀ ਜ਼ਰੂਰ ਨਰਮ ਹੈ ਕੋਈ ਨਹੀਂ ਬੋਲੀ ਤਾਂ ਮੇਰੇ ਜਿਹੜੇ ਕੰਮ ਹੈ ਨਾ ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਜੋ ਸਾਰੇ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫੇ ਮੇਰੇ ਤੋਂ ਜਵਾਬ ਲੈ ਲੋ ਜਿਹੜੀਆਂ ਚਾਹਤੀਆਂ ਹੋ ਜ਼ਿੰਦਾਬਾਦ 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 ਉਹਨਾਂ ਕੋ ਉੱਥੇ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ ਉੱਥੇ ਫੇ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈਂ ਏ ਤੇ ਮੇਰੇ ਸਾਹਮਣੇ ਹੋਇਆ ਮੈਂ ਮਿੰਤਾ ਬੋਗਰ ਇਹਨਾਂ ਕਿਸੇ ਨਾਲ ਲੜਿਓ ਨਾ ਫਸਾਉਣਾ ਕਰੋ ਪਿੰਡ ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਢ ਰਿਹਾ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਦਾ ਇੱਥੇ ਯਾਰ ਕੋਈ ਆਫਰ ਦਾ ਜ਼ਮਾਨਾ ਹੀ ਨਹੀਂ ਕਾ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਮੈਂ ਹਾਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਣਾ ਨੇ ਛੇਤਰਾਂ ਤੋਂ ਬਿਨਾ ਔਰ ਤੁਸੀਂ ਕੁਝ ਨਹੀਂ ਬਣਨੇ ਛੇਤਰ ਦੇਖਿਓ ਇਦਾਂ ਕਿਦਾਂ ਦੇ ਮੰਨਸਰਾਂਝੀ ਜਿੰਦਾਬਾਦ ਮੰਨਸਰਾਂਝੀ ਤੁਸੀਂ ਕੁਝ ਨਹੀਂ ਕਰਨਾ ਤੁਸੀਂ ਕੁਝ ਨਹੀਂ ਕਰਨਾ ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ ਤੁਹਾਨੂੰ ਹੁਣ ਕੋਈ ਗਾਲ ਕੱਢੇ ਨੰਬਰ ਮੇਰਾ ਮੈਨੂੰ ਫੋਨ ਕਰ ਲੈਣਾ ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਇਹ ਆ ਨੰਬਰ ਮੇਰਾ 9152 92152 ਅੱਗੇ 55 ਅੱਗੇ ਕੀ ਆ ਅੱਗੇ ਪੈ ਜਾ ਤੂੰ ਇਹ 55 ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ ਦੇਖੋ ਜਲਵਾ ਫੇਮਾਲ ਕਰੀਦਾ ਐ ਯਾਰ ਮੈਂ ਕਿਹਨਾਂ ਸ਼ਰਾਫਤ ਨਾਲ ਚੱਲੀ ਸ਼ੁਕਰ ਸਾਡੇ ਸਤਿਗੁਰਾਂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰੇ ਚ ਫੇਲ ਨਹੀਂ ਹੋਣਾ ਜੇ ਐਦਾ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਧੀਆਂ ਪੈਣਾ ਨੂੰ ਕੀ ਕਿਹਾ ਕਿ ਉਹਨੇ ਤੁਹਾਨੂੰ ਠੀਕ ਉਹ ਮੋੜ ਪਾਜੀ ਸਾਨੂੰ ਮੋੜ ਨਹੀਂ ਸਾਨੂੰ ਨਾ ਪੈ ਗਈ ਆਉਂਦੇ ਕਰ ਤਾਲ ਦੇਾਂਗੇ ਤੁਹਾਡਾ ਤੁਹਾਨੂੰ ਸੀ ਘਰਾਂ ਚ ਨਹੀਂ ਵੜਨ ਦੇਣਾ ਕਮਿਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ ਜੋ ਸ਼ਬਦ ਉਹਨਾਂ ਨੇ ਘੜੇ ਬੋਲੇ ਸੀ ਧੀਆਂ ਪਾਣਾਂ ਨੂੰ ਤੁਸੀਂ ਹੁਣ ਪਤਾਲਪੁਰੀ ਚ ਜਾਣ ਆਲੇ ਆ ਪਤਾਲਪੁਰੀ ਦੇਖੀ ਕਦੀ ਕਿਸੇ ਨੇ ਦੇਖੀ ਨਹੀਂ ਅਜੇ ਤੱਕ ਨਹੀਂ ਦੇਖੀ ਜੀ ਤੁਸੀਂ ਕਹਿੰਦੇ ਜਾਣ ਆਲੇ ਜੁਗ ਪਲਟਣ ਵਾਲਾ ਆ ਉਹ ਨੀਵੀਂ ਛਾਤਾ ਕਿਉਂ ਕਰਾ ਰਹੇ ਮੇਰੇ ਕਿਉਂ ਕਰਾ ਰਹੇ ਬਾਜਾਂ ਵਾਲਾ ਬਾਬੇ ਸਾਡਾ ਦਾ ਕੱਤ ਬਾਬਾ ਜੀਵਨ ਸਿੰਘ ਧੀਰ ਸਿੰਘ ਵੀਰ ਸਿੰਘ ਤੇ ਜਦੋਂ 나ਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ ਠੀਕ ਹੋ ਜਾਂਦੇ ਜੋ ਬਗੇ ਰੋਟ ਵੱਜੇ ਕਿਸੇ ਦਾ ਕੋਈ ਨਹੀਂ ਬੋਲ ਰਿਹਾ ਜੀ ਇੱਥੇ ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ ਕਦੀ ਨਹੀਂ ਬੋਲਿਆ ਜੇ ਇਦਾਂ ਧੀਦੀ ਭੈਣ ਦੀ ਘਰਾਂ ਚ ਆ ਕੇ ਕਰਨਗੇ ਉਹ ਤੇ ਫੇਰ ਦੇਖਿਓ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਤੇ ਗਰੀਬ ਸ਼ਰੀਫ ਹੋ ਸਕਦਾ ਲੇਕਿਨ ਬੇਗੈਰਤ ਨਹੀਂ ਹੋ ਸਕਦਾ ਠੀਕ ਹੈ ਬੱਚੋ ਸਾਡੀ ਗੁੱਸੇ ਤੋਂ ਬਚੋ ਠੀਕ ਹੈ ਇੱਥੇ ਆਗ ਹੀ ਆਗ ਨਜ਼ਰ ਨਾ ਆਵੇ ਪੂਰੀ ਬੁਨਿਆਦ ਤੁਸੀਂ ਤੁਸੀਂ ਸਬਰ ਨਾਲ ਰਹਿਣਾ ਸਿਰਫ ਨੰਬਰ ਲਿਖ ਲਿਆ ਮੇਰਾ ਮੈਨੂੰ ਫੋਨ ਕਰੋ ਸਿੱਧਾ ਹੀ ਕੋਈ ਗੱਲ ਨਹੀਂ ਐਸੀ ਆ ਹੁਣ ਪੁੱਛ ਰਿਆ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ ਮਿਲ ਹੀ ਰਿਹਾ ਐਵੇਂ ਇਤਨੀ ਕਹਿ ਰਹੇ ਸੀ ਨਹੀਂ ਮਿਲਦਾ ਹੀ ਆ ਮਿਲਦਾ ਤਾਂ ਫਿਰ ਉਹੋ ਹੀ ਗਰੀਬ ਗਰੀਬ ਘਰ ਜੰਮਿਆ ਸੀ ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ ਮਾਂ ਦੀ ਸੀਸ ਲੱਗ ਗਈ ਅੱਜ ਤੁਹਾਡਾ ਪ੍ਰਧਾਨ ਮੰਤਰੀ ਆ ਗਰੀਬ ਦਾ ਪੁੱਤ ਆ ਹਾਂ ਤੇ ਆ ਖੇਤ ਦਾ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ ਪਰ ਗਰੀਬੀ ਕੀ ਹੁੰਦੀ ਹੈ ਜੀ ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ ਅਸੀਂ ਨਹੀਂ ਕਿਸੇ ਨਾਲ ਕਰਨੀ ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ ਦੇਖ ਲਾਂਗੇ ਜੋ ਹੋਊਗਾ ਹਾਂ ਇਹ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆਂ ਠੀਕ ਹੈ ਅਸੀਂ ਦਾ ਹਰ ਖਮੱਠਾ ਬਟਨ ਦਬਾਦ ਪਾ ਕੇ ਹੀ ਕਰਨਾ ਹੋਣਾ ਇਹੋ ਹੀ ਇਹੋ ਹੀ ਤਰੀਕਾ ਇਹੋ ਹੀ ਤਰੀਕਾ ਹੈ ਬਸ ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ ਇਹ ਬਣਨੇ ਆ ਕਾਨੂੰਨ ਦੇਖ ਲਿਓ ਠੀਕ ਹੈ ਇਹ ਬਣ ਕੇ ਰਹਿਣੇ ਆ ਸੂਕਾ ਤਾਂ ਠੀਕ ਜੋ ਲੈਨ 'ਚ ਸਭ ਤੋਂ ਪਿੱਛੇ ਅੱਗੇ ਆਉਣਗੇ ਇਹ ਮਾਲਕੀ ਦੇ ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਨਹੀਂ ਕੀ ਕਿਰਪਾ ਸੇ ਸਜੇ ਹਮ ਹੈ ਉਹਨਾਂ ਨੇ ਇਹ ਵੀ ਕਿਹਾ ਸੀ ਇੰਨੀ ਸਿੱਖੋ ਕੋ ਮੈਂ ਪਾਤਸ਼ਾਹੀ ਦੂੰਗਾ ਹੁਣ ਸਾਢੇ 3 400 ਸਾਲ ਦਾ ਵਾਅਦਾ ਕੀਤਾ ਉਹ ਟਾਈਮ ਆ ਗਿਆ ਹੈ ਵਾਹਿਗੁਰੂ ਮਾਲਕ ਕਿਰਪਾ ਕਰੇ ਸਿੱਤਾ ਬਾਪਾ ਰਹਿਮ ਕਰੇ ਸ਼ੁਕਰ ਸ਼ੁਕਰ ਸਾਡੀ ਲੜਾਈ ਰੱਬ ਜੋ ਲੜ ਰਿਹਾ ਆਪੇ ਦੇਖੋ ਸਮਾ ਆ ਰਣਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ